ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਚੈਨਲ ਦੇ ਉੱਤੇ। ਝੋਨੇ ਦੀ ਲਵਾਈ ਹੈ ਜਿਹੜੀ ਅੱਜ ਸ਼ੁਰੂ ਕਰਤੀ ਜੀ, 16 ਤਰੀਕ, 16 ਜੂਨ। ਪਹਾੜਾਂ ਪਹੂੜਾਂ ਤੋਂ ਘੁੰਮ ਕੇ ਆ ਗਏ ਤੇ ਆਹ ਦੋ ਕੁ ਕਨਾਲਾਂ ਲਾਤੀਆਂ। ਪਨੀਰੀ ਪੱਟੀ ਸੀ ਪਹਿਲਾਂ। ਸੁਪਰ 212 ਦੀ ਪੌਦ ਹੈ ਜੀ ਇਹ, ਤੇ 4 ਕਿੱਲਿਆਂ ਦਾ ਪਟਾ ਸੁੱਕਾ ਕੱਦੂ ਕੀਤਾ ਇਹਦਾ। 2 ਸਾਲ ਪਹਿਲਾਂ ਵੀ ਟਰਾਇਲ ਕੀਤਾ ਸੀ, 2 ਸਾਲ ਹਟ ਗਏ ਸੀ। ਇਸ ਵਾਰ ਅੱਗ ਬਿਲਕੁਲ ਨਹੀਂ ਲਾਈ, ਚੰਗੀ ਤਰ੍ਹਾਂ ਹਲ ਮਾਰ ਕੇ ਡੂੰਘੇ ਤੋਤੇ ਤੇ ਉਸ ਤੋਂ ਬਾਅਦ ਵਾਹ ਕੇ ਪੈਲੀ ਇੱਕ ਦੋ ਵਾਰੀ ਪਾਣੀ ਛੱਡਤਾ ਸੀ ਨਹਿਰ ਦਾ ਖੁੱਲ੍ਹਾ, ਤੇ ਥੱਲੇ ਚੰਗੀ ਤਰ੍ਹਾਂ ਵਾਹ ਕੇ ਹਲ ਹੁਲ ਮਾਰ ਕੇ ਤਵੀਆਂ ਲਾ ਕੇ ਸੁਹਾਗਾ ਫਿਰਨ ਤੋਂ ਪਹਿਲਾਂ ਇੱਕ ਗੱਟਾ ਸੁਪਰ ਦਾ ਤੇ 10 ਕਿਲੋ ਸਲਫਰ ਬੈਂਟੋਨਾਈਟ ਪਾ ਕੇ ਉੱਤੋਂ ਦੂਹਰਾ ਸੁਹਾਗਾ ਮਾਰ ਕੇ ਪਾਣੀ ਛੱਡਤਾ ਤੇ ਵੱਟਾ ਵੁੱਟਾ ਪੋਚ ਕੇ ਸੁਪਰ 212 ਦੀ ਪੌਦ ਹੈ ਜਿਹੜੀ ਉਹ ਅੱਜ ਲਾਉਣ ਲੱਗ ਗਏ। ਤੇ ਇਹ ਕੋਈ ਬਾਹਲਾ ਸੰਘਣਾ ਲਾਉਣ ਦੀ ਵੀ ਨਹੀਂ ਲੋੜ ਤੇ ਬਾਹਲਾ ਵਿਰਲਾ ਲਾਉਣ ਦੀ ਵੀ ਨਹੀਂ ਲੋੜ। ਪੇਂਡੂ ਲੇਬਰ ਹੈ ਜਿਹੜੀ ਆਪਣੀ, ਉਹੀ ਝੋਨਾ ਲਾ ਰਹੀ ਹੈ ਆਪਣਾ। ਤੇ ਇਹਨਾਂ ਦਾ ਫਾਇਦਾ ਵੀ ਹੈ, ਨੁਕਸਾਨ ਵੀ ਹੈ। ਹਰੇਕ ਚੀਜ਼ ਦਾ ਫਾਇਦਾ ਵੀ ਹੁੰਦਾ, ਨੁਕਸਾਨ ਵੀ ਹੁੰਦਾ। ਨੁਕਸਾਨ ਪਹਿਲਾਂ ਦੱਸਦਾ ਕਿ ਇਹਨਾਂ ਦੇ ਵਿੱਚ ਇੱਕ ਕਮੀ ਹੈ ਜਿਹੜੀ ਡੂੰਘਾ ਲਾਉਣ ਦੀ, ਹੈ ਨਾ। ਭਈਏ ਆ ਜਿਹੜੇ ਬਿਹਾਰੀ ਲੇਬਰ ਆ ਜਾਂ ਯੂਪੀ ਤੋਂ ਜਿਹੜੇ ਭਈਏ ਆਉਂਦੇ ਨੇ, ਉਹ ਉੱਤੇ ਉੱਤੇ ਰੱਖਦੇ ਆ ਡੱਕਾ ਤੇ ਵਧੀਆ ਫਟਾਰ ਕਰਦਾ, ਜੜ੍ਹ ਦੀ ਸਮੱਸਿਆ ਨਹੀਂ ਆਉਂਦੀ। ਇਹਨਾਂ ਵਿੱਚ ਕਈ ਬੱਚੇ ਹੁੰਦੇ ਆ, ਜੂਨ ਦੀਆਂ ਛੁੱਟੀਆਂ ਨੇ ਹੁਣ, ਹੈ ਨਾ, ਤੇ ਉਹ ਜੜ੍ਹ ਦੀ ਪ੍ਰੋਬਲਮ ਆ ਜਾਂਦੀ ਹੈ, ਡੂੰਘਾ ਲੱਗ ਜਾਂਦਾ ਕਈ ਵਾਰੀ। ਪਰ ਜੇ ਇਹਨਾਂ ਨੂੰ ਕਹਿ ਦੇ ਉੱਤੇ ਚੜ੍ਹ ਕੇ ਰਹੇ ਤਾਂ ਇਹਨਾਂ ਵਰਗਾ ਕੋਈ ਝੋਨਾ ਵੀ ਨਹੀਂ ਲਾ ਸਕਦਾ, ਸਿੱਧੀ ਜਿਹੀ ਗੱਲ ਆ ਯਾਰ। ਦੂਜਾ ਨੁਕਸਾਨ ਕੀ ਹੈ ਵੀ ਪਨੀਰੀ ਜ਼ਿਆਦਾ ਪਾ ਦਿੰਦੇ ਆ, ਪਰ ਉਹ ਨੁਕਸਾਨ ਨਹੀਂ ਹੈਗਾ, ਉਹਦਾ ਫਾਇਦਾ ਹੀ ਆ। ਬੂਟਾ ਮੱਚਦਾ ਨਹੀਂ। ਜਿਹੜਾ ਭਈਆਂ ਵਾਲਾ ਬੂਟਾ ਉਹ ਇੱਕ ਵਾਰੀ ਮੱਚ ਕੇ ਫਿਰ ਹਰਾ ਹੁੰਦਾ, ਇਹ ਨਾਲ ਦੀ ਨਾਲ ਹੀ ਹਰਾ ਹੋ ਜਾਂਦਾ, ਹੈ ਨਾ। ਤਾਂ ਇਹ ਦੋਨਾਂ ਦਾ ਜ਼ਮੀਨ ਆਸਮਾਨ ਦਾ ਅੰਤਰ ਆ। ਤੀਜਾ ਨੁਕਸਾਨ ਕੀ ਆ, ਜਿੱਥੇ ਭਈਆਂ ਨੇ 4 ਕਿੱਲੇ ਲਾ ਦੇਣੇ ਆ, ਇਹਨਾਂ ਨੇ 1.5-2 ਕਿੱਲੇ ਹੀ ਲਾਉਣੇ ਆ ਮਸਾਂ, ਉਹ ਵੀ ਹੱਦ ਆ, ਹੈ ਨਾ। ਚੌਥਾ ਨੁਕਸਾਨ ਕੀ ਹੈ, ਪਾਣੀ ਬਰਫ਼ ਬਹੁਤ ਠੰਡਾ ਭਾਲਦੇ ਨੇ, ਠੀਕ ਹੈ। ਤੇ ਚਲੋ ਗਰਮੀ ਹੈ ਯਾਰ, ਆਪਣੇ ਵਰਗੇ ਇਨਸਾਨ ਨੇ, ਇਹ ਕੋਈ ਕੰਪੈਰੀਜ਼ਨ ਨਹੀਂ ਕਰ ਰਿਹਾ ਮੈਂ, ਉਹਨਾਂ ਨਾਲੋਂ 100 ਗੁਣਾ ਚੰਗੇ ਨੇ, ਕਿਉਂਕਿ ਦੁੱਖ ਦੇ ਸੁੱਖ ਦੇ ਇਹਨਾਂ ਨੇ ਕੰਮ ਆਉਣਾ ਆਪਣੇ, ਠੀਕ ਹੈ। ਉਹਨਾਂ ਨੇ ਤਾਂ ਆ ਕੇ ਤੇ ਚਲੇ ਜਾਣਾ। ਇਸ ਕਰਕੇ ਜ਼ਿਆਦਾ ਮੋਟਿਵ ਹੁੰਦਾ ਵੀ ਜਿਹੜੇ ਬੰਦੇ ਮਿਲ ਵਰਤਨ ਪਿੰਡ 'ਚ, ਹੈ ਨਾ, ਉਹਨਾਂ ਤੋਂ ਹੀ ਝੋਨਾ ਲਵਾਵਾ। ਤੇ ਆਲਮੋਸਟ 90% ਮੈਂ ਝੋਨਾ ਇਹਨਾਂ ਤੋਂ ਹੀ ਲਵਾਉਣਾ। ਜਦੋਂ ਕੋਈ ਗੱਡਾ ਖੜ੍ਹ ਜੇ, ਹੈ ਨਾ, ਜਾਂ ਉੱਧਰੋਂ ਕੱਦੂ ਹੋ ਰਿਹਾ ਹੋਵੇ, ਉੱਧਰੋਂ ਖਿੱਚ ਪੈ ਜੇ ਕੰਮ ਦੀ, ਫਿਰ ਭਈਆਂ ਤੋਂ 4-5 ਕਿੱਲੇ ਵਿੱਚੋਂ ਦੀ ਕਢਾ ਦਈਦੇ ਆ। ਐਤਕੀ ਨਹੀਂ ਲਾਉਣਾ, ਐਤਕੀ ਸਾਰਾ ਹੀ ਇਹ ਲਾਉਣਗੇ ਆਪਣਾ, ਵਧੀਆ ਪ੍ਰੇਮ ਆ। ਤੇ ਮੇਨ ਗੱਲ ਜਿਹੜੀ ਹੁੰਦੀ ਆ ਉਹ ਖਾਦਾਂ ਦੀ ਹੈ ਵੀਰੇ। ਖਾਦ ਤੁਸੀਂ ਸੁੱਕੇ ਕੱਦੂ ਦੇ ਵਿੱਚ ਇੱਦਾਂ ਵੀ ਪਾ ਸਕਦੇ ਹੋ। ਜੇ ਕੱਦੂ ਕਰਨਾ ਤਾਂ ਕੱਦੂ ਕਰਨ ਤੋਂ ਬਾਅਦ ਚਾਹੇ ਤਾਂ ਖਾਦਾਂ ਪਾ ਦਿਓ, ਠੀਕ ਹੈ, ਜਾਂ ਸੁਹਾਗੇ ਤੋਂ ਪਹਿਲਾਂ ਪਾ ਦਿਓ ਜੇ ਕੱਦੂ ਨਹੀਂ ਕਰਨਾ, ਠੀਕ ਹੈ ਵੀਰੇ। ਬਾਕੀ ਇੱਕ ਦੋ ਕਿੱਲਿਆਂ ਦੇ ਵਿੱਚ ਇੱਕ ਹੋਰ ਟਰਾਇਲ ਕਰਾਂਗੇ, ਉਹਦੀ ਵੀਡੀਓ ਵੀ ਸਾਂਝੀ ਕਰਾਂਗੇ ਵੀ ਜਿਹੜੀ ਯੂਰੀਆ ਉਹ ਥੋੜੀ ਥੋੜੀ ਕਰਕੇ ਜ਼ਿਆਦਾ ਰਕਬੇ 'ਚ ਪਾਉਣੀ ਆ, ਥੋੜੀ ਥੋੜੀ ਕਰਕੇ, ਮਤਲਬ ਘੱਟ ਸਮਾਂ, 5-5 ਦਿਨਾਂ ਬਾਅਦ ਹੀ ਯੂਰੀਆ ਠੋਕੀ ਜਾਣੀ ਹੈ, ਡੋਜ਼ ਘੱਟ। ਤੇ ਫਿਰ ਦੇਖਾਂਗੇ ਟਰਾਇਲ ਕਰਕੇ ਕੀ ਸਿਸਟਮ ਆ। ਇਹਦੇ ਥੱਲੇ ਯੂਰੀਆ ਨਹੀਂ ਪਾਈ ਮੈਂ, ਸੁਪਰ 212 ਦੀ ਪੌਦ ਆ, ਇਹਦੇ ਥੱਲੇ ਨਹੀਂ ਪਾਈ, ਪਰ ਜਿਹੜੀਆਂ ਸ਼ਾਰਟ ਟਰਮ ਵੈਰਾਈਟੀਆਂ ਨੇ ਜਾਂ ਰੇਤਲਾ ਵਾਹਣ, ਉਹਦੇ ਥੱਲੇ ਵੀ ਗੱਟਾ ਗੱਟਾ ਯੂਰੀਆ ਕੱਦੂ ਦੇ ਵਿੱਚ ਪਾ ਕੇ ਉਸ ਤੋਂ ਬਾਅਦ ਲਵਾਉਣਾ, ਤੇ ਤੁਹਾਨੂੰ ਦੱਸਾਂਗੇ ਫਿਰ, ਵੀਡੀਓ 'ਚ ਬਣੇ ਰਹੋ। ਤੇ ਜਿਹੜੇ ਝੋਨਾ ਲਾਤਾ ਜਿਨ੍ਹਾਂ ਨੇ, ਉਹ ਮੈਨੂੰ ਕਮੈਂਟ ਜ਼ਰੂਰ ਕਰਿਓ ਬਈ ਕਿਹੜਾ ਵੈਰਾਈਟੀ ਲਾਈ ਆ, ਉਹਦੇ ਤੋਂ ਐਸਟੀਮੇਟ ਜਿਹਾ ਹੋ ਜਾਊਗਾ ਵੀ ਕਿਹੜਾ ਝੋਨਾ ਲਾਇਆ, ਕਿਹੜਾ ਨਹੀਂ ਲਾਇਆ। Thank you so much.